ਲਓ ਜੀ, ਸ਼ੰਕਰ ਮਿਲ ਦਾ ਮਾਲ ਪਹੁੰਚਿਆ, ਸਟਾਕ ਚੈੱਕ ਕਰ ਲਓ ਪਹਿਲਾਂ ਤਾਂ। ਸਾਰਾ ਮਾਲ ਆਪਣੇ ਕੋਲੇ ਡਿਫੈਕਟ ਸੂਟਾਂ ਦਾ ਮਾਲ ਪਹੁੰਚਿਆ ਜੀ। ਪਹਿਲਾਂ ਆਪਾਂ ਨੇ ਸੇਲਾਂ ਪਾਈਆਂ ਸੀਗੀਆਂ 200 ਰੁਪਏ ਦੇ ਵਿੱਚ, ਉਸ ਤੋਂ ਬਾਅਦ ਆਈ ਸੀ ਆਪਣੇ ਕੋਲੇ 300 ਚ ਸਹਿਵਾ ਦਾ ਮਾਲ, ਤੇ ਇਸ ਵਾਰ ਆਪਣੇ ਕੋਲੇ ਪਹੁੰਚਿਆ ਸ਼ੰਕਰ ਮਿਲ ਦਾ ਮਾਲ ਪਹੁੰਚਿਆ। ਪੂਰੇ ਟੌਪ ਟੌਪ ਦੇ ਡਿਜ਼ਾਈਨ, ਰੰਗ ਚਾਰਟ ਸਾਰੇ ਵੱਖੋ ਵੱਖਰੇ ਹੋਣ। ਇਹ ਸਾਰਾ ਮਾਲ ਭਾਈ ਮਾਈਨਰ ਨੁਕਸ, ਮਤਲਬ ਕਿ ਥੋੜਾ ਬਹੁਤਾ ਨੁਕਸ ਹੋਊਗਾ, ਜ਼ਿਆਦਾ ਨਹੀਂ ਹੈਗਾ, ਕਿਤੇ ਕਿਤੇ ਥੋੜਾ ਬਹੁਤਾ ਡਿਫੈਕਟ ਸੂਟ ਹੋਣਗੇ। ਇਸ ਕਰਕੇ ਪੂਰੇ ਲੈਸ ਰੇਟ ਦੇ ਵਿੱਚ ਮਾਲ ਪਹੁੰਚ ਚੁੱਕਿਆ ਆਪਣੇ ਕੋਲੇ ਸ਼ੰਕਰ ਮਿਲ ਦਾ, ਚੈੱਕ ਕਰ ਲਓ। ਇਹਨਾਂ ਦੇ ਵਿੱਚ ਸਰਦੀਆਂ ਵਾਲੇ ਮੋਟੇ ਸੂਟ, ਵੈਲਵਟ ਵਾਲੇ ਪੂਰੇ ਗਰਮ ਗਰਮ ਕੱਪੜੇ ਵੀ ਆਉਣਗੇ, ਉਹ ਵੀ ਪੂਰੇ ਲੈਸ ਰੇਟਾਂ 'ਚ। ਚੱਕੋ, ਆ ਦੇਖੋ, ਜਿਵੇਂ ਆ ਚੈੱਕ ਕਰ ਸਕਦੇ ਹੋ, ਕੁਆਲਿਟੀਆਂ ਸ਼ਾਨਦਾਰ ਪਹੁੰਚ ਚੁੱਕੀਆਂ ਨੇ, ਬਹੁਤ ਹੀ ਘੈਂਟ ਘੈਂਟ ਕਲਰ ਚਾਰਟ ਦੇਖੋ ਜੀ, ਕਿਆ ਬਾਤ ਹੈ ਜੀ। ਲਓ ਜੀ, ਹੁਣ ਚੈੱਕ ਕਰੀ ਚਲੋ, ਕੁਆਲਿਟੀਆਂ ਤੁਹਾਨੂੰ ਦਿਖਾਵਾਂਗੇ। ਮਾਈਨਰ ਡਿਫੈਕਟ ਵਾਲੇ ਸੂਟ ਨੇ ਸਾਰੇ। ਦੇਖੋ ਜੀ, ਫੁੱਲ ਪ੍ਰਿੰਟ ਦੁਪੱਟੇ ਨਾਲ, ਪ੍ਰਿੰਟ ਕਮੀਜ਼, ਪਲੇਨ ਸਲਵਾਰ। ਇਹ ਸਾਰਾ ਸ਼ੰਕਰ ਮਿਲ ਦਾ ਮਾਲ ਆਊਗਾ ਜੀ ਓਰੀਜਨਲ। ਕਿਆ ਬਾਤਾਂ ਨੇ, ਦੇਖੋ ਜੀ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਮਾਲ ਦੇਵਾਂਗੇ ਤੁਹਾਨੂੰ। ਗਰਮ ਕੱਪੜੇ ਵੀ ਆ ਥੋੜੇ ਸਟਾਲਾਂ ਨਾਲ ਭਾਰੀ ਭਾਰੀ, 2-2000, 25-2500 ਵਾਲੇ ਸੂਟ ਨੇ 1500 ਤੋਂ ਲੈ ਕੇ। ਮਾਈਨਰ ਡਿਫੈਕਟ ਹੈ ਇਹਨਾਂ ਵਿੱਚ, ਦੇਖੋ ਜੀ, ਕੋਈ ਥੋੜਾ ਬਹੁਤਾ ਹੋਊਗਾ, ਜ਼ਿਆਦਾ ਨਹੀਂ, ਮਤਲਬ ਕਿ ਹਰੇਕ ਸੂਟ 'ਚ ਕਿਤੇ ਨਾ ਕਿਤੇ, ਨਹੀਂ ਤਾਂ ਲਗਭਗ ਫਰੈਸ਼ ਮਾਲ ਹੈ ਜੀ। ਲਓ ਜੀ, ਆ ਪਿਓਰ ਕਾਟਨ ਚੈੱਕ ਕਰੋ ਜੀ, ਕਿਆ ਬਾਤਾਂ ਨੇ। ਵਰਕ ਵਾਲੇ ਸੂਟ ਪੂਰੇ ਮਿੱਠੇ ਮਿੱਠੇ ਰੇਟਾਂ 'ਚ ਦੇਵਾਂਗੇ, ਚੈੱਕ ਕਰ ਲਓ ਜੀ। ਓਰੀਜਨਲ ਪਿਓਰ ਮਸਲੀਨ ਦੁਪੱਟਾ, 1000 1500 ਵਾਲਾ ਸੂਟ ਹੈ ਇਹ ਸਾਰਾ ਜਿਹੜਾ ਤੁਹਾਨੂੰ ਦਿਖਾਇਆ। ਦੇਖੋ ਜੀ, ਚੈੱਕ ਕਰੀ ਚਲੋ, ਡਿਜ਼ਾਈਨ ਧੜਾ ਧੜ ਡਿੱਗ ਰਹੇ ਨੇ ਸਾਰੇ ਫੈਂਸੀ ਫੈਂਸੀ ਸੂਟ। ਆ ਦੇਖੋ, ਚਿਕਨ ਵਰਕ ਵਾਲਾ ਆ ਗਿਆ, ਆਰੀ ਵਰਕ ਵਾਲਾ, ਫੁੱਲ ਪਿਓਰ ਦੁਪੱਟੇ ਨਾਲ। ਦੇਖੋ ਜੀ, ਪਲੇਨ ਸਲਵਾਰਾਂ, ਕਿਆ ਬਾਤ ਹੈ। ਕਿਸ਼ਮਿਸ਼ ਵਰਕ ਦੇ ਵਿੱਚ ਵਰਕ ਚੈੱਕ ਕਰ ਲਓ। ਸਾਰੇ ਪੂਰੇ ਮਹਿੰਗੇ ਮਹਿੰਗੇ ਸੂਟ ਖੁੱਲ ਰਹੇ ਨੇ ਤੇ ਆਪਾਂ ਤੁਹਾਨੂੰ ਦੇਵਾਂਗੇ ਪੂਰੇ ਫਾਇਦੇ ਨਾਲ। ਆ ਲਓ, ਸ਼ੰਕਰ ਦੀ ਮੋਹਰ ਚੈੱਕ ਕਰ ਸਕਦੇ ਹੋ। ਇਹ ਦੇਵਾਂਗੇ ਤੁਹਾਨੂੰ ਆਪਾਂ 1000 ਰੁਪਏ ਦੇ ਚਾਰ ਸੂਟ। ਪੂਰਾ ਪੜਤਾ ਲਾਤਾ ਭਾਈ, ਚੱਕ ਲਓ, ਪੂਰੇ ਮੰਦੇ ਰੇਟ 'ਚ ਕਰਤਾ ਮਾਲ। ਸਿਰਫ 250 ਰੁਪਏ ਦੇ ਵਿੱਚ ਸੂਟ ਮਿਲੂਗਾ, ਚਾਰ ਸੂਟ 1000 ਰੁਪਏ ਦੇ। ਦੇਖੋ ਜੀ, ਚੈੱਕ ਕਰੀ ਚਲੋ, ਡਿਜ਼ਾਈਨ ਟੌਪ ਟੌਪ ਦੇ ਹਾਜ਼ਰ ਹੋ ਰਹੇ ਨੇ। ਪਿਓਰ ਸ਼ੰਕਰ ਮਿਲ ਦਾ ਮਾਲ, ਸਟਾਕ ਤੁਹਾਨੂੰ ਆਪਾਂ ਪਹਿਲਾਂ ਦਿਖਾਈ ਚੁੱਕੇ ਹਾਂ। ਡਿਜ਼ਾਈਨ ਦੇਖੀ ਚੱਲੋ ਜੀ, ਕਿਆ ਬਾਤਾਂ ਨੇ। ਦੇਖੋ, ਪਿਓਰ ਮਸਲੀਨ ਵਿਸਕੋਸ ਦੁਪੱਟੇ ਨਾਲ ਟੈਬੀ ਲਾਈਨਿੰਗ ਦਾ ਸੂਟ ਖੁੱਲਿਆ ਹੋਇਆ, 1500 ਵਾਲਾ ਰੇਟ ਹੈ ਇਹਦਾ। ਇਹ ਵੀ ਵਿੱਚ ਹੀ ਲਾਵਾਂਗੇ ਮਾਈਨਰ ਡਿਫੈਕਟ ਵਾਲੇ ਸਾਰੇ ਸੂਟ। ਦੇਖੋ ਜੀ, ਇਹਦੀ ਵਾਪਸੀ ਕੋਈ ਨਹੀਂ ਹੋਊਗੀ, GR ਕਿਸੇ ਵੀ ਸੂਟ ਦੀ ਨਹੀਂ ਹੋਣੀ ਭਾਈ। ਕੱਲ੍ਹ ਨੂੰ ਅਗਲਾ ਕਹਦੇ ਵੀ ਵਾਪਸ ਕਰਨਾ ਹੈ। ਇਸ ਕਰਕੇ ਆਪਾਂ ਪਹਿਲਾਂ ਗੱਲ ਕਲੀਅਰ ਕਰ ਚੁੱਕੇ ਹਾਂ ਸਾਰੀ। ਮਾਈਨਰ ਡਿਫੈਕਟ ਵਾਲੇ ਸੂਟ ਨੇ ਸਾਰੇ, ਪੂਰੇ ਫਾਇਦੇ ਨਾਲ। ਦੇਖੋ ਜੀ, ਚੈੱਕ ਕਰੀ ਚੱਲੋ, ਢੇਰਾਂ ਦੇ ਢੇਰ ਲੱਗ ਚੁੱਕੇ ਨੇ ਮਾਲ ਦੇ। ਦੇਖੋ, ਕਿਆ ਬਾਤਾਂ ਨੇ ਜੀ, ਡਿਜ਼ਾਈਨ ਦੇਖੋ, ਕਿਆ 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 ਬਾਤ ਹੈ ਜੀ। ਲੱਗ ਗਿਆ ਮੇਲਾ ਭਾਈ ਮਿੱਠੇ ਮਿੱਠੇ ਰੇਟਾਂ ਦੇ ਵਿੱਚ।
ਆ ਲਓ, ਕਿਤੋਂ ਮਰਜ਼ੀ ਟਰਾਈ ਕਰ ਲਓ, ਕਿਸੇ ਨਾਲ ਆਪਣਾ ਕੋਈ ਕੰਪੀਟੀਸ਼ਨ ਨਹੀਂ। ਲਾਗੇ ਮੇਲੇ ਸ਼ੰਕਰ ਮਿਲ ਦੇ। ਦੇਖੋ, ਦੜਾ ਧੜ ਡਿੱਗ ਰਹੇ ਨੇ ਡਿਜ਼ਾਈਨ। ਦੇਖੋ ਜੀ, ਕਿਆ ਬਾਤ ਹੈ। ਵਰਕ ਦੇਖੋ, ਥ੍ਰੈਡ ਵਰਕ ਦੇ ਵਿੱਚ ਪਿਓਰ ਕਾਟਨ ਦਾ ਸੂਟ। ਲਓ ਜੀ, ਆਹ ਸਰਦੀਆਂ ਵਾਲਾ ਮਾਲ ਖੁੱਲਿਆ। ਦੇਖੋ, ਅਲਪਾਈਨ ਓਰੀਜਨਲ ਟੌਪ ਦਾ ਮਾਲ, ਕਿਆ ਬਾਤ ਹੈ।
ਸ਼ਾਲ
ਆਹ ਸ਼ਾਲ ਸੂਟ ਦੇਖੋ ਜੀ, 1000 1200 ਵਾਲਾ ਸੂਟ ਹੈ ਇਹ ਵੀ ਵਿੱਚ ਹੀ ਲਾਤਾ।
ਸ਼ਾਲ
1000 ਰੁਪਏ ਦੇ ਚਾਰ ਸੂਟ, ਕਿਆ ਬਾਤ ਹੈ, ਕਿਆ ਬਾਤ ਹੈ।
ਸਿਮਰ ਸਿਮਰ ਦਾ ਆਲ ਓਵਰ।
ਖੁੱਲ ਗਿਆ ਮਾਲ। ਆ ਲਓ ਸਿਮਰ, ਲਓ ਜੀ, ਆਲ ਓਵਰ ਸਿਮਰ।
ਕੋਈ ਦੁਪੱਟਾ ਵੀ ਨਹੀਂ ਹੋਣਾ ਕਈਆਂ ਚ ਤਾਂ।
ਦੇਖੋ ਜੀ, ਕਿਆ ਬਾਤਾਂ ਨੇ।
ਕਈ ਸੂਟਾਂ 'ਚ ਦੁਪੱਟੇ ਵੀ ਨਹੀਂ ਦੇਖੇ
ਇਹਨਾਂ ਵਿੱਚ ਦੁਪੱਟੇ ਵੀ ਨੇ, ਵਿਦਆਊਟ ਦੁਪੱਟੇ ਵੀ ਹੈਗੇ ਨੇ ਵਿੱਚ ਸੂਟ, ਸਾਰੇ ਤਰ੍ਹਾਂ ਦਾ ਵੱਖੋ ਵੱਖ।
ਓਡੀ
ਆਹ ਦੇਖੋ ਓਡੀ ਦਾ ਲੈ, ਕਿਆ ਬਾਤ ਹੈ ਜੀ, ਪਿਓਰ ਓਡੀ।
ਆ ਸਿਮਰ ਦਾ ਸੂਟ ਆ, ਦੁਪੱਟਾ ਮਸਲੀਨ ਦਾ।
ਲਓ ਜੀ, ਆਹ ਲਓ ਸਿਮਰ ਦਾ ਸੂਟ ਵਿਦ ਮਸਲੀਨ ਦੁਪੱਟਾ, ਕਿਆ ਬਾਤ ਹੈ ਜੀ। ਦੇਖੋ ਜੀ, ਪੂਰੇ ਟੌਪ ਟੌਪ ਦੇ ਸੂਟ ਪਹੁੰਚ ਗਏ ਨੇ ਭਾਈ।
ਮਾੜੇ ਮੋਟੇ ਡਿਫੈਕਟ ਨੇ ਸਾਰੇ।
ਮਾਈਨਰ ਡਿਫੈਕਟ, ਦੁਬਾਰਾ ਫੇਰ ਸੁਣ ਲਓ, ਜਿੰਨਾ ਮਾਲ ਖੁੱਲ ਗਿਆ ਸ਼ੰਕਰ ਦਾ ਆਪਣੇ ਕੋਲੇ ਸਟਾਕ ਪਹੁੰਚਿਆ, ਮਤਲਬ 1200 1300 ਸੂਟ ਹੈ ਘੱਟੋ ਘੱਟ। ਪੂਰੇ ਫਾਇਦੇ ਨਾਲ ਲਾਤਾ ਤੁਹਾਨੂੰ। ਆ ਦੇਖੋ, ਆਹ ਗਰਮ ਸੂਟ ਨੇ ਚੈੱਕ ਵਾਲੇ। ਦੇਖੋ ਜੀ, 8 8 7 7 8 800 ਵਾਲੇ ਸੂਟ ਆ ਸਾਰੇ, ਇਹ ਵਿੱਚ ਹੀ ਲਾਵਾਂਗੇ ਸਿਰਫ 1000 ਰੁਪਏ ਦੇ ਚਾਰ ਸੂਟ। ਕਿਆ ਬਾਤ ਆ ਰੇ। ਦੇਖੋ ਜੀ, ਆਹ ਲਓ ਕਰੇਬ ਦਾ ਸੂਟ ਆ ਗਿਆ ਭਾਈ। ਦੇਖੋ ਜੀ, ਆਹ ਲਓ ਫੈਂਸੀ ਫੈਂਸੀ ਸੂਟ।
ਕਟਰੇ 1500 ਦਾ ਦਿੱਤਾ।
ਆਹ ਲਓ ਕੋਟਰੇ ਦਾ 1500 ਵਾਲਾ ਸੂਟ ਹੈ ਇਹ, ਇਹ ਵਿੱਚ ਹੀ ਲਾਵਾਂਗੇ। ਆਹ ਲਓ ਸ਼ਾਲ ਦੇ ਨਾਲ, ਗਰਮ ਸ਼ਾਲ। ਪੂਰੇ ਫਾਇਦੇ ਨਾਲ ਲੱਗ ਚੁੱਕਿਆ ਮੇਲਾ। ਇਹ ਸਾਰਾ ਮਾਲ ਤੁਹਾਨੂੰ ਇਸ ਸੰਡੇ ਸੇਲ ਧਮਾਕਾ ਸ਼ੰਕਰ ਮਿਲ ਦਾ ਮਾਲ ਖੁੱਲੇਗਾ ਸਹੀ 10:30 ਵਜੇ, ਉਸ ਤੋਂ ਪਹਿਲਾਂ ਕਿਸੇ ਨੂੰ ਕੋਈ ਮਾਲ ਨਹੀਂ ਮਿਲੂਗਾ ਭਾਈ।
ਸਿਮਰ ਸਿਮਰ
ਆਹ ਲਓ ਸਿਮਰ ਦਾ ਮਾਲ ਆ। ਦੇਖੋ, ਦੁਬਾਰਾ ਇੱਕ ਵਾਰ ਫੇਰ ਸੁਣ ਲਓ, ਸੰਡੇ ਦੇ ਵਿੱਚ ਮਾਲ ਖੁੱਲੇਗਾ, ਭਾਰੀ ਸੇਲ ਧਮਾਕਾ ਸ਼ੰਕਰ ਮਿਲ ਦਾ ਮਾਲ ਆਊਗਾ ਸਾਰਾ। 10:30 ਵਜੇ ਦਾ ਟਾਈਮ ਆ ਭਾਈ, ਉਸ ਤੋਂ ਪਹਿਲਾਂ ਕਿਸੇ ਨੂੰ ਕੋਈ ਵੀ ਮਾਲ ਨਹੀਂ ਮਿਲੂਗਾ ਇਹਨਾਂ ਚੋਂ, ਜਿੰਨਾ ਵੀ ਮਾਲ ਆ ਲਓ ਪਿਓਰ ਚਨੂਨ।
ਪਿਓਰ ਚਨੂਨ,
ਕਿਆ ਬਾਤਾਂ ਨੇ ਜੀ।
ਪਿਓਰ ਦੁਪੱਟਾ ਆ ਗਿਆ।
ਲਓ ਜੀ, ਕਿਆ ਬਾਤ ਹੈ। ਦੇਖੋ ਡਿਜ਼ਾਈਨ ਦੇਖੋ, ਚੈੱਕ ਕਰ ਲਓ, ਕੁਆਂਟੀਟੀਆਂ ਡਿੱਗੀਆਂ ਮਾਲ ਦੀਆਂ ਵਾਧੂ।
ਖੜਾ ਹੋ।
ਆ ਲਓ ਚੈੱਕ ਕਰੋ ਜੀ, ਦੇਖੋ ਸਾਰਾ ਮਾਲ ਓਪਨ ਹੋ ਰਿਹਾ। ਦੇਖੋ ਜੀ, ਸੂਟ ਚੈੱਕ ਕਰੀ ਚੱਲੋ। ਦੇਖੋ ਜੀ, ਕਿਆ ਬਾਤ ਹੈ ਜੀ। ਇਹ ਮਸਲੀਨ ਦੁਪੱਟੇ ਨਾਲ ਮਾਲ, ਪਿਓਰ ਦੁਪੱਟੇ ਨਾਲ, ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਮਾਲ ਖੁੱਲ ਰਹੇ ਨੇ, ਧੜਾ ਧੜ ਡਿੱਗ ਰਹੇ ਨੇ ਭਾਈ। ਦੇਖੋ ਜੀ, ਇਹ ਸੇਲ ਤਾਂ ਸਭ ਤੋਂ ਫਾਇਦੇ ਨਾਲ ਆ, ਪੂਰੇ ਵੱਡੇ ਫਾਇਦੇ ਨਾਲ। ਜਿਹੜਾ ਰਹਿ ਗਿਆ ਤਾਂ ਰਹਿ ਗਿਆ ਭਾਈ, ਇਸ ਵਾਰ ਜਿਹੜਾ ਲੈ ਗਿਆ ਤਾਂ ਲੈ ਗਿਆ। ਆ ਲਓ ਦੇਖੋ ਜੀ, ਮਾਲ ਸਾਰਾ ਟੌਪ ਕਲਾਸ ਹੈ ਜੀ, ਸ਼ੰਕਰ ਮਿਲ ਦਾ ਮਾਲ ਹੈ। ਰੇਟ ਆਪਾਂ ਤੁਹਾਨੂੰ ਕਈ ਵਾਰੀ ਦੱਸ ਚੁੱਕੇ ਹਾਂ, ਇੱਕ ਵਾਰੀ ਹੋਰ ਸੁਣ ਲਓ। ਇਹ ਸਾਰਾ ਮਾਲ ਆਪਾਂ ਤੁਹਾਨੂੰ ਦੇਵਾਂਗੇ 1000 ਰੁਪਏ ਦੇ ਚਾਰ ਸੂਟ, 250 ਰੁਪਏ ਦਾ ਸੂਟ ਪੈ ਗਿਆ। ਦੇਖੋ ਬਰੀਆਂ ਵਾਲੇ ਸੂਟ ਦੇਖੋ ਕਿੰਨੇ ਕਿੰਨੇ ਭਾਰੀ ਭਾਰੀ ਸੂਟ ਨੇ, 1000 1500 ਵਾਲੇ ਸੂਟ ਸਾਰੇ ਚੱਕ ਲੋ, ਲੱਗ ਗਿਆ ਮੇਲਾ। ਕਿਆ ਬਾਤ ਹੈ ਜੀ। ਦੇਖੋ ਜੀ, ਲਓ ਜੀ, ਲਓ ਜੀ, ਕਿਆ ਬਾਤ ਹੈ ਜੀ। ਦੇਖੋ ਜੀ, ਸਾਰੇ ਟੌਪ ਟੌਪ ਕਲਾਸ ਕੰਪਨੀ ਦੇ ਮਾਲ ਖੁੱਲ ਗਏ ਭਾਈ। ਆਜੋ ਆਜੋ ਛੇਤੀ ਛੇਤੀ, ਸੇਵਾ ਲਾਤੀ ਹੋਟਲ ਵਾਲਿਆਂ ਨੇ। ਦੇਖੋ ਜੀ, ਆਹ ਡਿਜ਼ਾਈਨ ਖੁੱਲਿਆ ਫੁੱਲ ਪਿਓਰ ਦੁਪੱਟੇ ਨਾਲ, ਕਿਆ ਬਾਤਾਂ ਨੇ ਜੀ। ਦੇਖੋ, ਆਰੀ ਵਰਕ ਦੇ ਵਿੱਚ ਇਹਦੇ ਵਰਕ ਕੀਤਾ, ਸਿੱਪੀ ਦਾ ਬਹੁਤ ਪਿਆਰਾ ਕੰਮ ਹੋਇਆ ਹੋਇਆ। ਲਓ ਜੀ, ਕੰਮ ਤਾਂ ਸਾਰੇ ਟੌਪ ਦੇ ਆ, ਜਿੰਨੇ ਵੀ ਸੂਟ, ਪ੍ਰਿੰਟ ਸੂਟ, ਕਢਾਈ ਵਾਲੇ ਸੂਟ, ਵੱਖੋ ਵੱਖਰੇ, ਮੋਟੇ ਪਤਲੇ, ਸਾਰੇ ਤਰ੍ਹਾਂ ਦਾ ਸੇਲ ਮੇਲਾ ਲੱਗ ਚੁੱਕਿਆ ਭਾਈ, ਪੂਰੇ ਫਾਇਦੇ ਨਾਲ ਆ। ਰੇਟ ਆਪਾਂ ਤੁਹਾਨੂੰ ਬਾਰ-ਬਾਰ ਦੱਸ ਚੁੱਕੇ ਆ। ਦੇਖੋ, ਸਟਾਕ ਤੁਸੀਂ ਦੇਖ ਸਕਦੇ ਹੋ, ਸਟਾਕ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਸਾਰਾ ਮਾਲ ਆਪਣੇ ਕੋਲੇ ਵਾਧੂ ਸਟਾਕ ਪਹੁੰਚਿਆ। ਲਓ ਜੀ, ਸੰਡੇ ਦੇ ਵਿੱਚ ਸਾਰਾ ਮਾਲ ਹਾਜ਼ਰ ਹੋ ਜਾਏਗਾ ਜੀ। ਦੇਖੋ, ਟਾਈਮਿੰਗ ਆਪਾਂ ਤੁਹਾਨੂੰ ਦੱਸ ਦਿੱਤੀ ਆ। ਮਾਈਨਰ ਡਿਫੈਕਟ ਸੂਟ ਆ ਦੇਖੋ, ਵੈਲਵਟ ਦੇ ਸ਼ਾਲ ਨਾਲ, ਕਿਆ ਬਾਤ ਹੈ ਜੀ।
ਕਾਟਨ ਵਾਲੇ ਆ ਗਏ।
ਡਿਜੀਟਲ ਸਟਾਲ ਆਊਗਾ ਇਹਦਾ।
ਥੋੜੇ ਜਿਹੇ ਕਰ ਦੂੰ।
ਦੇਖੋ।
ਕਾਟਨ ਵਾਲੇ ਆ।
ਦੇਖੋ ਜੀ, ਆਹ ਕਾਟਨ ਦੇ ਵਿੱਚ ਆ ਕੇ ਸਾਰੇ, ਕਿਆ ਬਾਤ ਹੈ ਜੀ। ਦੇਖੋ, ਸਾਰੇ ਕੰਪਨੀ ਦੇ ਮਾਲ ਨੇ, ਫੁੱਲ ਪਿਓਰ ਦੁਪੱਟਿਆਂ ਨਾਲ। ਚੈੱਕ ਕਰੀ ਚੱਲੋ, ਧੜਾ ਧੜ ਸੂਟ ਡਿੱਗ ਰਹੇ ਨੇ, ਕਿਆ ਬਾਤ ਹੈ ਜੀ। ਲਓ ਜੀ, ਲਾਗੇ ਲਾਗੇ ਮੇਲੇ। ਦੇਖੋ, ਆ ਸਾਰਾ ਮਾਲ ਇਧਰੋਂ ਅਜੇ ਖੋਲਣ ਕਰੀਓ ਰਹਿ ਗਿਆ ਜੀ। ਦੇਖੋ, ਚੈੱਕ ਕਰੀ ਚੱਲੋ, ਸਾਰਾ ਸ਼ੰਕਰ ਮਿਲ ਦਾ ਮਾਲ ਹੈ। ਆ ਦੇਖੋ, ਇਹਦੇ ਵਿੱਚ ਏਦਾਂ ਕਢਾਈ ਵਾਲੇ ਸੂਟ ਵੀ ਆਉਣਗੇ, ਫੈਂਸੀ ਫੈਂਸੀ, ਭਾਰੀ ਭਾਰੀ। ਦੇਖੋ ਜੀ, ਟੌਪ ਕਲਾਸ ਕੰਪਨੀ ਦਾ ਮਾਲ ਪਹੁੰਚ ਗਿਆ ਭਾਈ, ਪੂਰੇ ਫਾਇਦੇ ਨਾਲ ਪਹੁੰਚੋ। ਸੰਡੇ ਦੇ ਵਿੱਚ ਲੱਗ ਚੁੱਕਿਆ ਮੇਲਾ, ਸਹੀ 10:30 ਵਜੇ ਮਾਲ ਓਪਨ ਹੋਵੇਗਾ। ਸਾਰਾ ਸਟਾਕ ਤੁਸੀਂ ਦੇਖ ਹੀ ਚੁੱਕੇ ਹੋ ਭਾਈ। ਸੋ ਨਵੇਂ ਵੀਡੀਓ ਦਾ, ਨਵੀਂ ਸੇਲ ਦੇ ਨਾਲ ਫੇਰ ਮਿਲਾਂਗੇ। ਸ਼ੁਕਰੀਆ, ਧੰਨਵਾਦ ਭਾਈ। ਆ ਜਾਓ ਛੇਤੀ ਛੇਤੀ।